ਦੂਤਹਿ ਦਹਨ ਪਿਆ ਗੋਬਿੰਦ ਪ੍ਰਗਟਾਇਆ। ਦੂਤਹਿ ਦਹਨ ਪਿਆ ਗੋਬਿੰਦ ਪ੍ਰਗਟਾਇਆ। ਗੋਬਿੰਦ ਪ੍ਰਗਟਾਇਆ। ਗੋਬਿੰਦ ਪ੍ਰਗਟਾਇਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਤਹੀਂ ਪ੍ਰਕਾਸ਼।
ਨਾਨਕ ਸਤਿਗੁਰ ਬਲਿਹਾਰ, ਜਿਨ ਏਹੋ ਥਾਨ ਸੁਹਾਇਆ। ਅਬਿਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬਿਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਨਾਮ ਜਪਤ ਸੁਖ ਪਾਇਆ ਰਾਮ।
ਨਾਮ ਜਪਤ ਸੁਖ ਪਾਇਆ ਰਾਮ। ਨਾਮ ਜਪਤ ਸੁਖ ਪਾਇਆ ਰਾਮ।
ਨਾਮ ਜਪਤ ਸੁਖ ਪਾਇਆ ਰਾਮ। ਨਾਮ ਜਪਤ ਸੁਖ ਪਾਇਆ ਰਾਮ। ਅਬਿਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬਿਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਅਬਿਚਲ ਖਸਮਾਂ ਨਾ ਕਰ ਪਿਆਰੇ ਪ੍ਰਭ ਜੀਉ, ਖਸਮਾਂ ਨਾ ਕਰ ਪਿਆਰੇ। ਖਸਮਾਂ ਨਾ ਕਰ ਪਿਆਰੇ ਪ੍ਰਭ ਜੀਉ, ਖਸਮਾਂ ਨਾ ਕਰ ਪਿਆਰੇ। ਖਸਮਾਂ ਨਾ ਕਰ ਪਿਆਰੇ ਪ੍ਰਭ ਜੀਉ, ਖਸਮਾਂ ਨਾ ਕਰ ਪਿਆਰੇ। ਬੁਰੇ ਭਲੇ ਹਮ ਥਾਰੇ।
ਬੁਰੇ ਭਲੇ ਹਮ ਥਾਰੇ।
ਬੁਰੇ ਭਲੇ ਹਮ ਥਾਰੇ। ਬੁਰੇ ਭਲੇ ਹਮ ਥਾਰੇ। ਖਸਮਾਂ ਨਾ ਕਰ ਪਿਆਰੇ ਪ੍ਰਭ ਜੀਉ, ਖਸਮਾਂ ਨਾ ਕਰ ਪਿਆਰੇ। ਖਸਮਾਂ ਨਾ ਕਰ ਪਿਆਰੇ ਪ੍ਰਭ ਜੀਉ, ਖਸਮਾਂ ਨਾ ਕਰ ਪਿਆਰੇ। ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ ਪ੍ਰਭ ਜੀਓ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ ਪ੍ਰਭ ਜੀਓ, ਖਸਮਾਂ ਨਾ ਕਰ ਪਿਆਰੇ। ਮੈਂ ਹੋ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸਾ।
ਦੇਖਨ ਆਇਓ ਜਗਤ ਤਮਾਸਾ।
ਦੇਖਨ ਆਇਓ ਜਗਤ ਤਮਾਸਾ, ਮੈਂ ਹੋ ਪਰਮ ਪੁਰਖ ਕੋ ਦਾਸਾ। ਮੈਂ ਹੋ ਪਰਮ ਪੁਰਖ ਕੋ ਦਾਸਾ। ਦੇਖਨ ਆਇਓ ਜਗਤ ਤਮਾਸਾ।
ਦੇਖਨ ਆਇਓ ਜਗਤ ਤਮਾਸਾ।
ਦੇਖਨ ਆਇਓ ਜਗਤ ਤਮਾਸਾ, ਮੈਂ ਹੋ ਪਰਮ ਪੁਰਖ ਕੋ ਦਾਸਾ। ਮੈਂ ਹੋ ਪਰਮ ਪੁਰਖ ਕੋ ਦਾਸਾ। ਆਇਓ ਜਗਤ ਤਮਾਸਾ, ਮੈਂ ਹੋ ਪਰਮ ਪੁਰਖ ਕੋ ਦਾਸਾ। ਮੈਂ ਹੋ ਪਰਮ ਪੁਰਖ ਕੋ ਦਾਸਾ। ਦੇਖਨ ਆਇਓ ਜਗਤ ਤਮਾਸਾ।
ਦੇਖਨ ਆਇਓ ਜਗਤ ਤਮਾਸਾ।
ਦੇਖਨ ਆਇਓ ਜਗਤ ਤਮਾਸਾ, ਮੈਂ ਹੋ ਪਰਮ ਪੁਰਖ ਕੋ ਦਾਸਾ। ਮੈਂ ਹੋ ਪਰਮ ਪੁਰਖ ਕੋ।
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ।
ਐਸੋ ਰਾਜ
ਛੋੜ ਔਰ ਦੂਜਾ ਕੋਨ ਧਿਆਈਐ, ਔਰ ਦੂਜਾ ਕੋਨ ਧਿਆਈਐ। ਐਸੋ ਰਾਜ ਛੋੜ ਔਰ ਦੂਜਾ ਕੋਨ ਧਿਆਈਐ, ਔਰ ਦੂਜਾ ਕੋਨ ਧਿਆਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ।
ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਛਤਰਧਾਰੀ ਛਤਰੀਪਤ ਛੈਲ ਰੂਪ ਛਿਤਨਾਥ, ਛੋੜ ਕਰ ਛਾਇਆ ਵਰ ਛਤਰੀਪਤ ਗਾਈਐ।
ਪਾਤਸ਼ਾਹ ਇਸ ਸੰਸਾਰ ਦੇ ਵਿੱਚ ਪ੍ਰਗਟ ਹੁੰਦੇ ਹੈ। ਅੱਜ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਲੇਕਿਨ ਓਰੀਜਨਲ ਡੇਟ ਜਿਹੜੀ ਹੈ ਨਾ, ਉਹ ਪ੍ਰਕਾਸ਼ ਦਿਹਾੜੇ ਵਾਲੇ ਦਿਨ ਹੀ ਕਲਗੀਧਰ ਪਾਤਸ਼ਾਹ ਚੱਲ ਰਹੇ ਨੇ, ਤੇ ਫਿਰ ਪ੍ਰਕਾਸ਼ ਦਿਹਾੜਾ ਨਹੀਂ ਅਸੀਂ ਮਨਾਉਣਾ। ਤੇ ਜੇ ਉਹਦੇ ਵਿੱਚ ਓਰੀਜਨਲ ਤਾਰੀਖ ਦੇਖੀ ਜਾਏ ਤੇ ਫਿਰ ਤੇ ਵੱਡੇ ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਪ੍ਰਕਾਸ਼। ਕੀ ਸਾਡੇ ਅੰਦਰ ਉਹ ਦ੍ਰਿੜਤਾ ਹੈ? ਕਿ ਸਾਡੇ ਅੰਦਰ ਉਹ ਖੁਦਾ ਦੀ ਰਜ਼ਾ ਨੂੰ ਮੰਨਣ ਦੀ ਸਮਰੱਥਾ ਹੈ, ਜਿਹੜਾ ਸਭ ਕੁਝ ਲੁਟਾ ਕੇ ਵੀ ਜੈਕਾਰੇ ਛੱਡ ਰਿਹਾ ਹੋਵੇ? ਅਸੀਂ ਤੇ ਜੇ ਥੋੜਾ ਬਹੁਤ ਫਾਈਨੈਂਸ਼ੀਅਲੀ ਜੇ ਥੋੜਾ ਘਾਟਾ ਪੈ ਜਾਏ ਨਾ, ਉਦੋਂ ਸਾਡਾ ਧਰਮ ਡੋਲ ਜਾਂਦਾ ਹੈ, ਸਾਡਾ ਭਰੋਸਾ ਡੋਲ ਜਾਂਦਾ ਹੈ। ਜੇ ਤੁਹਾਡੀ ਥੋੜੀ ਬਹੁਤ ਦੁੱਖ ਤਕਲੀਫ ਪਰਿਵਾਰ ਦੇ ਵਿੱਚ ਆ ਜਾਏ ਤਾਂ ਸਾਡਾ ਭਰੋਸਾ ਡੋਲ ਜਾਂਦਾ ਹੈ। ਜੇ ਸਾਡੇ ਬੱਚੇ ਨੂੰ ਥੋੜੀ ਜਿਹੀ ਵੀ ਪਰੇਸ਼ਾਨੀ ਹੋ ਜਾਏ ਨਾ, ਅਸੀਂ ਨਿਤਨੇਮ ਛੱਡ ਦਾਂਗੇ, ਗੁਰਦੁਆਰੇ ਆਉਣਾ ਛੱਡ ਦਾਂਗੇ, ਸਭ ਕੁਝ ਛੱਡ ਦਾਂਗੇ, ਬੱਚੇ ਨੂੰ ਲੈ ਕੇ ਡਾਕਟਰ ਕੋਲ ਜਾਵਾਂਗੇ। ਤੇ ਇੱਕ ਪਾਸੇ ਅਸੀਂ ਦਿਹਾੜਾ ਮਨਾ ਰਹੇ ਹਾਂ ਜਿਹਨੇ ਚਾਰੇ ਬੁੱਧਵਾਰ ਤੇ। ਸੋ ਪਿਆਰਿਓ, ਜਿੱਥੇ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਨਾ, ਮੈਂ ਬੇਨਤੀ ਕਰਦਾ ਹੁੰਨਾ, ਅੱਜ ਮੈਂ ਬੇਨਤੀ ਸਿਰਫ ਉਹਨਾਂ ਨੂੰ ਕਰਨੀ ਹੈ, ਉਹਨਾਂ ਦੇ ਚਰਨਾਂ 'ਚ ਕਰਨੀ ਹੈ ਜਿਹੜੇ ਅੰਮ੍ਰਿਤਧਾਰੀ ਨੇ। ਜਿਹੜੇ ਨਹੀਂ ਨੇ, ਗੁਰੂ ਕਿਰਪਾ ਕਰੇ ਜ਼ਰੂਰ ਅੰਮ੍ਰਿਤਧਾਰੀ ਹੋਵੋ, ਕਿਉਂਕਿ ਗੁਰੂ ਦਾ ਹੁਕਮ ਹੈ ਅੰਮ੍ਰਿਤਧਾਰੀ ਹੋਣਾ ਹਰ ਸਿੱਖ ਵਾਸਤੇ ਲਾਜ਼ਮੀ ਹੈ।